ਕਿਸੇ ਵੀਰ ਨੇ ਲੈਣਾ ਹੋਵੇ ਤਾਂ ਕਨੈਕਟ ਕਰ ਸਕਦੇ ਆ। ਆਪਣਾ ਫੋਨ ਨੰਬਰ ਹੈਗਾ ਅਠਾਨਵੇਂ।
ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ। ਆਪਾਂ ਸੇਲ ਲਈ ਟਰੈਕਟਰ ਲੈ ਕੇ ਆਏ ਹਾਂ ਨਿਊ ਹਾਲੈਂਡ ਛਪੰਜਾ ਵੀਹ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਹੈ। ਟਰੈਕਟਰ ਦਾ model, rate, area, phone number ਵਗੈਰਾ ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਕਿਸੇ ਭਰਾ ਨੇ ਆਪਣੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ।
ਹਾਂਜੀ ਵੀਰ ਜੀ, ਅੱਜ ਆਪਾਂ ਲੈ ਕੇ ਆਏ ਆ ਛਪੰਜਾ ਵੀਹ, ਦੋ ਹਜ਼ਾਰ ਬਾਈ ਮਾਡਲ, ਬਾਈ ਦੇ ਮਾਰ ਕੇ, ਬਾਰ੍ਹਵੇਂ ਮਹੀਨੇ ਦਾ ਟਰੈਕਟਰ ਆਇਆ, ਬਾਈ ਦੇ ਮਾਰ ਕੇ ਆ, ਬਾਈ ਦੀ ਕਾਪੀ ਆ, ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਮਹੀਨੇ ਦਾ। ਪਚਾਨਵੇਂ ਪੈਸੇ ਟਾਇਰ ਆ ਟਰੈਕਟਰ ਦੇ ਨਾਲ ਦੇ, ਬਿਲਕੁਲ ਨਵਾਂ ਟਰੈਕਟਰ ਆ ਜੀ, ਫੁੱਲ ਟੌਪ, ਪਚਾਨਵੇਂ ਪੈਸੇ ਟਾਇਰ ਆ, ਚਾਰ ਸੌ ਘੰਟਾ ਟਰੈਕਟਰ ਚੱਲ ਗਿਆ ਜੀ। ਟਰੈਕਟਰ ਤੁਸੀਂ ਦੇਖ ਸਕਦੇ ਆ ਕੰਡੀਸ਼ਨ ਟਰੈਕਟਰ ਦੀ, ਬਿਲਕੁਲ ਨਵਾਂ ਨਕੋਰ ਆ ਜੀ ਟਰੈਕਟਰ, ਪਹਿਲੇ ਨੌ ਆ, ਨਗਦ ਕੈਸ਼ ਆ। ਲੁਧਿਆਣੇ ਦਾ ਨੰਬਰ ਆ ਪੀ ਬੀ ਇਕਾਨਵੇਂ, ਨਗਦ ਕੈਸ਼, ਪਚਾਨਵੇਂ ਅਠਾਨਵੇਂ ਪੈਸੇ ਟਾਇਰ ਆ। ਤੁਸੀਂ ਵੀਰ ਜੀ ਦੇਖ ਸਕਦੇ ਆ, ਕਿਤੋਂ ਕੋਈ ਸਕ੍ਰੈਪ ਨਹੀਂ, ਬਿਲਕੁਲ ਨਿਊ ਟਰੈਕਟਰ ਆ ਜੀ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਕਨੈਕਟ ਕਰ ਸਕਦੇ ਆ। ਆਪਣਾ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਅਠਤਾਲੀ ਚਾਲੀ ਨੌ ਸੌ ਛਿਆਸੀ, ਪਿੰਡ ਦੌਧਰ, ਜ਼ਿਲ੍ਹਾ ਮੋਗਾ। ਟਰੈਕਟਰ ਦੀ ਕੰਡੀਸ਼ਨ ਦੇਖੋ ਵੀਰ ਜੀ ਤੁਸੀਂ, ਬਿਲਕੁਲ ਨਵੀਂ ਨਕੋਰ, ਚਾਰ ਸੌ ਘੰਟੇ ਦੇ ਨੇੜੇ ਹੀ ਆ, ਮੰਨ ਲਓ ਚਾਰ ਸੌ ਮੰਨੋ ਤੁਸੀਂ, ਥੋੜ੍ਹੇ ਘੱਟ ਆ, ਚਾਰ ਸੌ ਘੰਟਾ ਟਰੈਕਟਰ ਚੱਲ ਗਿਆ। ਇਹਨੂੰ ਬੰਪਰ ਲੱਗਾ ਜੀ ਵੀਹ ਹਜ਼ਾਰ ਦਾ ਧੱਕ ਵਾਲਾ, ਜਿਹਨੂੰ ਆਪਾਂ ਧੱਕੜ ਬੰਪਰ ਕਹਿ ਦਿੰਦੇ ਆ। ਬਿਲਕੁਲ ਨਵਾਂ ਨਕੋਰ ਆ ਜੀ। ਤੁਸੀਂ ਦੇਖਦੇ ਛਪੰਜਾ ਵੀਹ four by four. Phone number ਹੈਗਾ ਜੀ ਅਠਾਨਵੇਂ ਇੱਕ ਅਠਤਾਲੀ ਚਾਲੀ ਨੌ ਛਿਆਸੀ, ਪਿੰਡ ਦੌਧਰ, ਜ਼ਿਲ੍ਹਾ ਮੋਗਾ। ਇਹਦਾ ਰੇਟ ਮੰਗਦੇ ਆ ਵੀਰ ਜੀ ਆਪਾਂ ਬਾਰਾਂ ਲੱਖ ਸੱਤਰ ਹਜ਼ਾਰ, ਮੌਕੇ ਤੇ ਮਾਣ ਤਾਣ ਹੋ ਜੂ। ਧੰਨਵਾਦ ਜੀ।